ਇੱਕ ਓਅੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗੁ ਆਸਾ ਬਾਣੀ ਭਗਤਾ ਕੀ। ਕਬੀਰ ਜੀਉ, ਨਾਮਦੇਉ ਜੀਉ, ਰਵਿਦਾਸ ਜੀਉ। ਆਸਾ ਸ੍ਰੀ ਕਬੀਰ ਜੀਉ। ਗੁਰ ਚਰਣ ਲਾਗਿ ਹਮ ਬਿਨਵਤਾ ਪੂਛਤ ਕਹ ਜੀਉ ਪਾਇਆ। ਕਵਨ ਕਾਜਿ ਜਗੁ ਉਪਜੈ ਬਿਨਸੈ ਕਹਹੁ ਮੋਹਿ ਸਮਝਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 475। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਪਹਿਲਾ ਬਚਨ। ਸੋ ਬਚਨ ਤੋਂ ਪਹਿਲਾਂ ਮੰਗਲ। ਇੱਕ ਓਅੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਬਾਣੀ ਭਗਤਾ ਕੀ। ਆਸਾ ਰਾਗ ਦੇ ਵਿੱਚ ਭਗਤਾਂ ਕੀ ਬਾਣੀ ਦੇ ਅੰਤਰਗਤ ਸ੍ਰੀ ਕਬੀਰ ਜੀਓ ਕੀ ਬਾਣੀ ਆਵੇਗੀ, ਨਾਮਦੇਉ ਜੀਓ ਕੀ ਬਾਣੀ ਆਵੇਗੀ, ਰਵਿਦਾਸ ਜੀਓ ਕੀ ਬਾਣੀ ਆਵੇਗੀ। ਸੋ ਸਭ ਤੋਂ ਪਹਿਲਾਂ ਕਬੀਰ ਜੀਓ ਕੀ ਬਾਣੀ ਦੇ ਵਿੱਚ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ। ਆਸਾ ਸ੍ਰੀ ਕਬੀਰ ਜੀਓ। ਗੁਰ ਚਰਣ ਲਾਗਿ ਹਮ ਬਿਨਵਤਾ ਪੂਛਤ ਕਹ ਜੀਉ ਪਾਇਆ। ਕਵਨ ਕਾਜਿ ਜਗੁ ਉਪਜੈ ਬਿਨਸੈ ਕਹਹੁ ਮੋਹਿ ਸਮਝਾਇਆ। ਗੁਰ ਚਰਣ ਲਾਗਿ ਹਮ ਬਿਨਵਤਾ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਚਰਨੀਂ ਲੱਗ ਕੇ ਕਬੀਰ ਪਾਤਸ਼ਾਹ ਕਹਿੰਦੇ, ਮੈਂ ਇੱਕ ਬੇਨਤੀ ਕਰਨੀ ਕਰਦਾ ਹਾਂ। ਕਿਹੜੀ ਬੇਨਤੀ? ਕਹਿੰਦੇ, ਪੂਛਤ ਕਹ ਜੀਉ ਪਾਇਆ। ਅਰਥਾਤ ਕਿ ਪੁੱਛਣਾ ਕਰਦਾ ਹਾਂ ਕਿ ਗੁਰੂ ਜੀ, ਇਸ ਜਗਤ ਦੇ ਵਿੱਚ ਜੀਵ ਨੂੰ ਭਲਾ ਕਾਹਦੇ ਲਈ ਉਤਪੰਨ ਕੀਤਾ ਹੈ? ਕਹਿੰਦੇ, ਕਵਨ ਕਾਜਿ ਜਗੁ ਉਪਜੈ ਬਿਨਸੈ ਕਹਹੁ ਮੋਹਿ ਸਮਝਾਇਆ। ਕਵਨ ਕਾਜਿ ਜਗੁ ਉਪਜੈ ਬਿਨਸੈ, ਅਰਥਾਤ ਕਿ ਭਲਾ ਕਿਹੜੇ ਮਹਾਨ ਕਾਰਜ ਦੀ ਖਾਤਰ ਇਹ ਜਗਤ ਉਪਜਦਾ ਔਰ ਬਿਨਸਦਾ, ਜਾਂ ਫਿਰ ਇਸ ਜਗਤ ਦੇ ਵਿੱਚ ਜੀਵ ਭਲਾ ਕਾਹਦੇ ਲਈ ਉਪਜਦਾ ਔਰ ਬਿਨਸਦਾ, ਜੰਮਦਾ ਤੇ ਮਰ ਜਾਂਦਾ ਹੈ। ਕਹਿੰਦੇ ਕਹੋ ਮੋਹਿ ਸਮਝਾਇਆ, ਅਰਥਾਤ ਕਿ ਹੇ ਗੁਰੂ ਜੀ, ਤੁਸੀਂ ਮੈਨੂੰ ਚੰਗੀ ਤਰ੍ਹਾਂ ਸਮਝਾ ਕੇ ਇਹ ਗੱਲ ਦੱਸਣੀ ਕਰੋ ਕਿ ਬੰਦਾ ਆਇਆ ਕੀ ਲੈਣ ਹੈ ਜਗਤ ਦੇ ਵਿੱਚ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ ਜਿਤ ਭੈ ਬੰਧਨ ਤੂਟੈ। ਜਨਮ ਮਰਨ ਦੁਖ ਫੇੜ ਕਰਮ ਸੁਖ ਜੀਅ ਜਨਮ ਤੇ ਛੂਟੈ। ਰਹਾਉ। ਦੇਵ ਕਰੋ ਦਇਆ ਮੋਹਿ ਮਾਰਗ ਲਾਵਹੁ, ਅਰਥਾਤ ਕਿ ਹੇ ਦੇਵ, ਹੇ ਪ੍ਰਕਾਸ਼ ਸਰੂਪ ਪੂਜਣ ਯੋਗ ਪਰਮੇਸ਼ਰ ਜੀ, ਕਰੋ ਦਇਆ ਅਰਥਾਤ ਕਿ ਤੁਸੀਂ ਮੇਰੇ ਉੱਪਰ ਇੱਕ ਦਇਆ ਕਰੋ, ਰਹਿਮ ਕਰੋ, ਕਿਰਪਾ ਕਰੋ। ਕਿਹੜੀ? ਮੋਹਿ ਮਾਰਗ ਲਾਵਹੁ, ਅਰਥਾਤ ਕਿ ਮੈਨੂੰ ਇੱਕ ਐਸੇ ਰਸਤੇ ਤੇ ਪਾਉਣਾ ਕਰੋ। ਕਿਹੜੇ ਰਸਤੇ ਤੇ? ਕਹਿੰਦੇ ਜਿਤ ਭੈ ਬੰਧਨ ਤੂਟੈ, ਅਰਥਾਤ ਕਿ ਜਿਹੜੇ ਰਸਤੇ ਤੇ ਤੁਰਿਆ, ਜਿਹੜੇ ਪੰਧ ਪਿਆ, ਜਿਹੜੇ ਮਾਰਗ ਤੇ ਚੱਲਿਆ, ਮੇਰੇ ਭੈ ਦਾਇਕ ਬੰਧਨ ਟੁੱਟ ਜਾਣ, ਡਰਾਉਣੀਆਂ ਫਾਹੀਆਂ ਲੱਥ ਜਾਣ, ਡਰ ਤੋਂ ਖਹਿੜਾ ਛੁੱਟ ਜਾਵੇ ਮੇਰਾ। ਕਹਿੰਦੇ ਜਨਮ ਮਰਨ ਦੁਖ ਫੇੜ ਕਰਮ ਸੁਖ ਜੀਅ ਜਨਮ ਤੇ ਛੂਟੈ। ਰਹਾਉ। ਜਨਮ ਮਰਨ ਦੁਖ ਫੇੜ ਕਰਮ, ਅਰਥਾਤ ਕਿ ਇੱਕ ਤੇ ਮੇਰਾ ਜੰਮਣ ਮਰਨ ਦਾ ਤੇ ਦੂਸਰਾ ਫੇੜ ਕਰਮਾਂ ਅਰਥਾਤ ਬੁਰੇ ਕਰਮਾਂ ਦਾ ਦੁੱਖ ਟੁੱਟ ਜਾਵੇ। ਅਤੇ ਪਾਤਸ਼ਾਹ ਕਹਿੰਦੇ ਸੁਖ ਜੀਅ ਜਨਮ ਤੇ ਛੂਟੈ, ਅਰਥਾਤ ਕਿ ਮੇਰੇ ਜੀਅ ਅਥਵਾ ਰੂਹ ਨੂੰ ਇੱਕ ਅਜਿਹਾ ਸੁੱਖ ਨਸੀਬ ਹੋਵੇ ਕਿ ਜਨਮ ਤੇ ਛੂਟੈ, ਅਰਥਾਤ ਕਿ ਮੇਰਾ ਜੀਅ ਜਾਂ ਮੇਰਾ ਰੂਹ ਜਨਮਾਂ ਜਨਮਾਂਤਰਾਂ ਦੇ ਜੰਜਾਲ ਤੋਂ ਛੁੱਟ ਜਾਏ ਮਹਾਰਾਜ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਬਚਨ ਤੇ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ ਮਾਇਆ ਫਾਸ ਬੰਧ ਨਹੀਂ ਫਾਰੈ ਅਰ ਮਨ ਸੁੰਨ ਨਾ ਲੂਕੇ। ਆਪਾ ਪਦ ਨਿਰਬਾਣ ਨਾ ਚੀਨਿਆ ਇਨ ਬਿਧ ਅਪਿਓ ਨਾ ਚੂਕੇ। ਮਾਇਆ ਫਾਸ ਬੰਧ ਨਹੀਂ ਫਾਰੈ, ਅਰਥਾਤ ਕਿ ਇਹ ਅਗਿਆਨੀ ਜੀਵ, ਭੁੱਲੜ ਜੀਵ ਮਾਇਆ ਰੂਪੀ ਫਾਹੀਆਂ ਦੇ ਬੰਧਨਾਂ ਨੂੰ ਫਾੜਦਾ ਨਹੀਂ, ਤੋੜਦਾ ਨਹੀਂ, ਪਾੜਦਾ ਨਹੀਂ। ਅਤੇ ਇਸ ਕਰਕੇ ਮਹਾਰਾਜ ਕਹਿੰਦੇ ਅਰ ਮਨ ਸੁੰਨ ਨਾ ਲੂਕੇ, ਅਰਥਾਤ ਕਿ ਤਾਂ ਹੀ ਕਰਕੇ ਤਾਂ ਮਹਾਰਾਜ ਕਹਿੰਦੇ ਇਹ ਅਲਪੱਗ ਜੀਵ ਦਾ ਜਿਹੜਾ ਮਨ ਹੈ ਨਾ, ਸੁੰਨ ਸਰੂਪ ਪਰਮੇਸ਼ਰ ਦੇ ਵਿੱਚ ਲੁਕਦਾ ਨਹੀਂ ਅਥਵਾ ਲੀਨ ਨਹੀਂ ਹੁੰਦਾ। ਮਹਾਰਾਜ ਕਹਿੰਦੇ ਅਰ ਮਨ ਸੁੰਨ ਨਾ ਲੂਕੇ। ਕਹਿੰਦੇ ਆਪਾ ਪਦ ਨਿਰਬਾਣ ਨਾ ਚੀਨਿਆ ਇਨ ਬਿਧ ਅਪਿਓ ਨਾ ਚੂਕੇ।
ਆਪਾ ਪਦ ਨਿਰਬਾਣ ਨ ਚੀਨਿਆ। ਨਿਰਬਾਣ ਹੁੰਦਾ ਇੱਛਾਵਾਂ ਵਾਸ਼ਨਾਵਾਂ ਤੋਂ ਰਹਿਤ, ਦੁੱਖਾਂ ਤੋਂ ਰਹਿਤ, ਮੋਕਸ਼ ਪਦਵੀ ਨੂੰ ਪ੍ਰਾਪਤ, ਆਜ਼ਾਦ, ਸੁਤੰਤਰ। ਆਪਾ ਪਦ ਨਿਰਬਾਣ ਨ ਚੀਨਿਆ, ਅਰਥਾਤ ਕਿ ਇਸ ਅਲਪੱਗ ਜੀਵ ਨੇ ਇੱਛਾਵਾਂ ਔਰ ਵਾਸ਼ਨਾਵਾਂ ਤੋਂ ਰਹਿਤ ਮੋਕਸ਼ ਵਾਲੇ, ਮੁਕਤੀ ਵਾਲੇ ਨਿਜ ਪਦ ਨੂੰ ਨਹੀਂ ਪਛਾਣਿਆ, ਚੀਨਿਆ ਨਹੀਂ। ਸਵੈ ਸਰੂਪ ਦੇ ਮਹਾਰਾਜ ਕਹਿੰਦੇ ਪਛਾਣਿਆ ਨਹੀਂ, ਨਿਜ ਦੇ ਰੂਬਰੂ ਨਹੀਂ ਹੋਇਆ ਕਦੇ ਵੀ। ਅਤੇ ਮਹਾਰਾਜ ਕਹਿੰਦੇ ਇਨ ਬਿਧ ਅਭਿਉ ਨਾ ਚੂਕੇ, ਅਰਥਾਤ ਕਿ ਇਸ ਤਰੀਕੇ ਦੇ ਨਾਲ, ਇਸ ਵਿਧੀ ਦੇ ਨਾਲ ਇਸ ਦੇ ਅੰਦਰ ਦਾ ਜਿਹੜਾ ਅਭਿੱਜ ਪੁਣਾ ਨਾ, ਜਿਹੜਾ ਕੋਰਾਪਣ ਹੈ, ਮਹਾਰਾਜ ਕਹਿੰਦੇ ਉਹ ਕਦੇ ਵੀ ਚੁੱਕਿਆ ਹੀ ਨਹੀਂ ਜਾਂਦਾ, ਭਾਵ ਕਿ ਇਹਦਾ ਅੰਦਰ ਕਦੇ ਭਿੱਜਦਾ ਹੀ ਨਹੀਂ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਕਹੀ ਨਾ ਉਪਜੈ ਉਪਜੀ ਜਾਣੈ ਭਾਵ ਅਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ ਤਉ ਸਦਾ ਸਹਿਜ ਲਿਵ ਲੀਣਾ। ਕਹੀ ਨਾ ਉਪਜੈ ਉਪਜੀ ਜਾਣੈ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਚੇਤਨ ਸੱਤਾ ਅਥਵਾ ਇਹ ਜਿਹੜੀ ਆਤਮਾ ਸਾਡੇ ਅੰਦਰ ਜੋ ਸਦੀਵ ਕਾਲ ਹੋਣ ਦੇ ਨਾਤੇ ਸਾਡੀ ਦੇਹ ਵਾਂਗੂ ਕਦੇ ਵੀ ਬਾਰ-ਬਾਰ ਉਪਜਦੀ ਨਹੀਂ, ਬਸ ਇੱਕੋ ਵਾਰੀ ਪਾਤਸ਼ਾਹ ਨੇ ਇਹਨੂੰ ਪੈਦਾ ਕੀਤਾ ਹੈ। ਇਹ ਅਲਪੱਗ ਜੀਵ ਉਸ ਨੂੰ ਪੈਦਾ ਹੋਈ ਜਾਣਦਾ। ਕਹੀ ਨਾ ਉਪਜੈ ਉਪਜੀ ਜਾਣੈ। ਔਰ ਅਸਲੀਅਤ ਤਾਂ ਇਹ ਹੈ ਕਿ ਮਹਾਰਾਜ ਕਹਿੰਦੇ ਭਾਵ ਅਭਾਵ ਬਿਹੂਣਾ। ਭਾਵ ਹੋਂਦ ਹਸਤੀ ਨੂੰ ਕਹਿੰਦੇ ਨੇ, ਅਭਾਵ ਹਰ ਸਭ ਕਾਸੇ ਦੀ ਅਣਹੋਂਦ ਨੂੰ ਕਹਿੰਦੇ ਨੇ। ਭਾਵ ਅਭਾਵ ਬਿਹੂਣਾ, ਅਰਥਾਤ ਕਿ ਅਸਲ ਦੇ ਵਿੱਚ ਇਹ ਹੋਣ ਅਤੇ ਨਾ ਹੋਣ ਅਥਵਾ ਜੰਮਣ ਤੇ ਮਰਨ ਤੋਂ ਰਹਿਤ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦਾ ਉਦੈ ਅਸਤ ਕੀ ਮਨ ਬੁੱਧ ਨਾਸੀ ਤਉ ਸਦਾ ਸਹਿਜ ਲਿਵ ਲੀਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਅਰਥਾਤ ਕਿ ਜਦੋਂ ਸਾਡੇ ਮਨ ਵਿੱਚੋਂ ਇਸ ਦੀ ਉਤਪਤੀ ਅਤੇ ਵਿਨਾਸ਼ ਵਾਲੀ ਬੁੱਧੀ ਨੱਸ ਗਈ ਨਾ, ਭਾਵ ਕਿ ਆਤਮਾ ਦੇ ਜੰਮਣ ਮਰਨ ਦਾ ਖਿਆਲ ਦੂਰ ਹੋ ਗਿਆ ਜਦੋਂ ਸਾਡੇ ਮਨ ਦੇ ਵਿੱਚੋਂ, ਤਾਂ ਮਹਾਰਾਜ ਕਹਿੰਦੇ ਤਾਂ ਸਦਾ ਸਹਿਜ ਲਿਵ ਲੀਣਾ, ਅਰਥਾਤ ਕਿ ਤਾਂ ਫਿਰ ਸਾਡਾ ਮਨ ਸਦਾ ਲਈ ਸਹਿਜ ਅਵਸਥਾ ਦਾ ਧਾਰਨੀ ਹੋ ਕੇ ਉਸ ਅਫੁਰ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਲੀਨ ਹੋਇਆ ਰਹਿੰਦਾ ਭਾਈ। ਸੋ ਅੱਗੋਂ ਅੰਤਮ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤਉ ਮਨ ਸੁੰਨ ਸਮਾਨਾ। ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ, ਅਰਥਾਤ ਕਿ ਜਿਵੇਂ ਕਿਸੇ ਵਸਤੂ ਦਾ ਪ੍ਰਤੀਬਿੰਬ ਅਰਥਾਤ ਅਕਸ ਅਥਵਾ ਪਰਛਾਵਾਂ ਉਸ ਵਕਤ ਉਸ ਬਿੰਬ ਅਥਵਾ ਅਸਲ ਵਸਤੂ ਦੇ ਨਾਲ ਜਾ ਮਿਲਦਾ ਹੈ, ਜਦੋਂ ਮਹਾਰਾਜ ਕਹਿੰਦੇ ਉਦਕ ਕੁੰਭ ਬਿਗਰਾਨਾ, ਅਰਥਾਤ ਕਿ ਪਾਣੀ ਦੇ ਨਾਲ ਭਰਿਆ ਹੋਇਆ ਉਹ ਘੜਾ ਟੁੱਟ ਜਾਂਦਾ ਜਿਸ ਦੇ ਵਿੱਚ ਵਸਤੂ ਦਾ ਪਰਛਾਵਾਂ ਪੈ ਰਿਹਾ ਹੋਵੇ, ਪ੍ਰਤੀਬਿੰਬ ਪੈ ਰਿਹਾ ਹੋਵੇ। ਕੁੰਭ ਘੜੇ ਨੂੰ ਕਹਿੰਦੇ ਨੇ, ਉਦਕ ਪਾਣੀ ਨੂੰ ਕਹਿੰਦੇ ਨੇ, ਬਿਗਰਾਨਾ ਟੁੱਟਣ ਨੂੰ ਕਹਿੰਦੇ ਨੇ, ਪ੍ਰਤੀਬਿੰਬ ਪਰਛਾਵੇਂ ਨੂੰ ਕਹਿੰਦੇ ਨੇ, ਬਿੰਬ ਉਸ ਵਸਤੂ ਨੂੰ ਕਹਿੰਦੇ ਨੇ ਜਿਹਦਾ ਪਰਛਾਵਾਂ ਪੈ ਰਿਹਾ ਹੋਵੇ। ਕਹਿਣ ਤੋਂ ਭਾਵ ਹੈ ਕਿ ਆਤਮਾ ਰੂਪੀ ਪ੍ਰਤੀਬਿੰਬ ਜਾਂ ਪਰਛਾਵਾਂ ਉਸ ਵਕਤ ਵਾਹਿਗੁਰੂ ਰੂਪੀ ਬਿੰਬ ਨੂੰ ਜਾ ਮਿਲਦਾ ਹੈ, ਜਦੋਂ ਭਾਈ ਸਵਾਸਾਂ ਰੂਪੀ ਜਲ ਦੇ ਨਾਲ ਭਰਿਆ ਹੋਇਆ ਸਰੀਰ ਰੂਪੀ ਘੜਾ ਟੁੱਟ ਜਾਂਦਾ ਹੈ ਨਾ। ਘੜਾ ਅਸਲ ਦੇ ਵਿੱਚ ਸਰੀਰ ਹੈ ਤੇ ਜਿਹੜਾ ਪਾਣੀ ਹੈ ਨਾ, ਉਹ ਸਵਾਸਾਂ ਰੂਪੀ ਹੈ, ਚੇਤਨ ਸੱਤਾ ਰੂਪੀ ਹੈ। ਜਦੋਂ ਘੜਾ ਟੁੱਟ ਜਾਂਦਾ ਹੈ ਤੇ ਜਿਹੜਾ ਇਹਦੇ ਵਿੱਚ ਆਤਮਾ ਰੂਪੀ ਪਰਛਾਵਾਂ, ਉਹ ਵਾਹਿਗੁਰੂ ਰੂਪੀ ਬਿੰਬ ਨੂੰ ਜਾ ਮਿਲਦਾ ਹੈ। ਸੋ ਮਹਾਰਾਜ ਕਹਿੰਦੇ, ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤਉ ਮਨ ਸੁੰਨ ਸਮਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਐਸੇ ਗੁਣ ਦੀ ਧਾਰਨਾ ਦੇ ਸਦਕਾ ਅੰਦਰ ਦਾ ਭਰਮ ਭੁਲੇਖਾ ਭੱਜ ਜਾਂਦਾ ਹੈ। ਅਤੇ ਮਹਾਰਾਜ ਕਹਿੰਦੇ ਤਉ ਮਨ ਸੁੰਨ ਸਮਾਨਾ, ਅਰਥਾਤ ਕਿ ਤਾਂ ਹੀ ਕਿਤੇ ਜਾ ਕੇ ਸਾਡਾ ਮਨ ਸੁੰਨ ਸਰੂਪ ਪਰਮੇਸ਼ਰ ਦੇ ਵਿੱਚ ਸਮਾਉਂਦਾ, ਸੁੰਨ ਸਰੂਪ ਪਰਮੇਸ਼ਰ ਦੇ ਵਿੱਚ ਲੀਨ ਹੁੰਦਾ। ਭਾਈ ਕਹਿੰਦਾ, ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ ਤਉ ਮਨ ਸੁੰਨ ਸਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।